ਇੱਥੇ ਬਾਪੂ ਲਾਲ ਬਾਦਸ਼ਾਹ ਡੇਰੇ ਬਹੁਤ ਜ਼ਿਆਦਾ ਘਪਲੇ ਹੋ ਰਹੇ ਆ।
ਕਿਸ ਤਰ੍ਹਾਂ ਦੇ?
ਯਾਨੀ ਕਿ ਬਾਬਾ ਜੀ ਦੇ ਗੱਲੇ ਚੋਂ ਕਿਸੇ ਨੂੰ ਸੋਨਾ ਪਾਈ ਜਾ ਰਹੇ ਆ, ਸਬਜ਼ੀਆਂ ਵਿੱਚੋਂ। ਆਪ ਹੀ ਪ੍ਰਧਾਨ ਆਪਣੀ ਹੀ ਦੁਕਾਨ ਦੀ ਸਬਜ਼ੀ ਦੁਕਾਨ ਆ, ਆਪ ਹੀ ਸਬਜ਼ੀ ਭੇਜਣ ਵਾਲਾ, ਆਪ ਹੀ ਸਾਈਨ ਕਰਨ ਵਾਲਾ, ਆਪ ਹੀ ਬਿੱਲ।
ਆਪ ਹੀ ਬਿੱਲ।
ਠੀਕ ਆ ਜੀ। ਔਰ ਇੱਕ ਨਹੀਂ, ਸਬਜ਼ੀ ਵੀ 4 ਗੁਣਾ ਜ਼ਿਆਦਾ ਯਾਨੀ ਕਿ ਪੈਸੇ ਲਾਏ ਜਾ ਰਹੇ ਆ। ਚੇਅਰਮੈਨ ਹੈ ਜੀ ਹੰਸਰਾਜ ਹੰਸ ਜੀ ਆ।
10 10 11ਵਾਂ ਚੇਅਰਮੈਨ।
ਬਿਲਕੁਲ ਜਾਂਦੀ ਹੋਊਗੀ ਜੀ, ਇਹ ਤਾਂ ਉਹਨਾਂ ਨੂੰ ਪੁੱਛਣਾ ਪੈਣਾ ਹੁਣ ਜੀ।
ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਜ਼ਮੀਨ ਨੂੰ ਲੈ ਕੇ ਹੋਇਆ ਵਿਵਾਦ, ਹੰਸਰਾਜ ਹੰਸ ਤੇ ਲੱਗ ਰਹੇ ਨੇ ਗੰਭੀਰ ਆਰੋਪ। ਦਰਅਸਲ ਮਾਮਲਾ ਜਲੰਧਰ ਦੇ ਨਕੋਦਰ ਹਲਕੇ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਦਰਬਾਰ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਜ਼ਮੀਨ ਅਤੇ ਉਹਨਾਂ ਦੀ ਦਰਗਾਹ ਦੇ ਉੱਤੇ ਹੋ ਰਹੇ ਘਪਲੇ ਨੂੰ ਲੈ ਕੇ ਹੈ। ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਥਾਂ ਤੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਲੋਕਾਂ ਨੇ ਇੱਕ ਕਾਨਫਰੰਸ ਕੀਤੀ ਹੈ, ਤਾਂ ਉਹਨਾਂ ਨੇ ਹੰਸਰਾਜ ਹੰਸ ਦੇ ਉੱਪਰ ਵੱਡੇ ਆਰੋਪ ਲਗਾਏ ਨੇ ਤੇ ਨਾਲ ਹੀ ਉਹਨਾਂ ਵੱਲੋਂ ਬਣਾਈ ਗਈ ਨਵੀਂ ਕਮੇਟੀ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਕਿਵੇਂ ਐਮਪੀ ਹੰਸਰਾਜ ਹੰਸ ਉਹਨਾਂ ਦੁਆਰਾ ਬਣਾਈ ਗਈ ਕਮੇਟੀ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਗੁੱਲਕ ਤੋਂ ਪੈਸੇ ਦੀ ਦੁਰਵਰਤੋਂ ਕਰ ਰਹੇ ਨੇ ਤੇ ਆਪਣੀ ਐਸ਼ਪਰਸਤੀ ਲਈ ਉਸ ਪੈਸੇ ਦੀ ਖਰਾਬੀ ਕਰ ਰਹੇ ਨੇ। ਉੱਥੇ ਹੀ ਉਹਨਾਂ ਕਿਹਾ ਕਿ ਜਿਨ੍ਹਾਂ ਨੇ ਵੀ ਦਰਗਾਹ ਦੇ ਵਿੱਚ ਪੈਸਾ ਚੜਾਇਆ ਹੈ, ਆਮ ਲੋਕਾਂ ਦਾ ਪੈਸਾ ਹੈ, ਉਹਨਾਂ ਨੇ ਸੇਵਾ ਕੀਤੀ ਹੈ ਤੇ ਉਹਨਾਂ ਦਾ ਪੈਸਾ ਸੇਵਾ ਵਿੱਚ ਹੀ ਲੱਗਣਾ ਚਾਹੀਦਾ ਹੈ, ਨਾ ਵੱਡੇ ਲੋਕਾਂ ਤੇ ਨਹੀਂ। ਉਹਨਾਂ ਇਹ ਵੀ ਕਿਹਾ ਕਿ ਹੰਸਰਾਜ ਹੰਸ ਉਹਨਾਂ ਦੀ ਬਣਾਈ ਗਈ ਕਮੇਟੀ ਦੀ ਇਹ ਮਿਲੀ ਜੁਲੀ ਸਾਜ਼ਿਸ਼ ਹੈ ਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਗੋਲਕ ਵਿੱਚ ਜਿੰਨਾ ਪੈਸਾ ਜਮ੍ਹਾਂ ਹੋ ਰਿਹਾ ਐਸ਼ਪਰਸਤੀ ਦੇ ਵਿੱਚ ਲਗਾ ਰਹੇ ਨੇ। ਇਸ ਸੰਬੰਧੀ ਉਹਨਾਂ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ, ਡਾਇਲ ਟੀਵੀ ਅਤੇ Punjab Haryana live.
ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਮੇਰਾ ਨਾਂ ਕੁੰਦਨ ਸਾਈ ਆ ਜੀ। 20 ਸਾਲ ਤੋਂ ਮੈਂ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਤੇ ਸੇਵਾਦਾਰ ਰਿਹਾ। ਉਹਦੇ ਵਿੱਚ ਮੈਂ ਆਪ ਦਾ ਇੱਕ ਵੱਖਰੇ ਦਰਬਾਰ ਤੇ ਸੇਵਾ ਕਰਨਾ, ਉਹ ਵੀ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਸੀ। ਮੇਰੇ ਕੋਲ ਮਹੱਲਾ ਸਮੂਹ ਰਿਸ਼ੀ ਨਗਰ ਵਾਸੀ, ਜਿੰਨੇ ਵੀ ਸਮੂਹ ਰਿਸ਼ੀ ਨਗਰ ਮਹੱਲੇ ਵਾਸੀਆਂ ਨੇ, ਇਹਨਾਂ ਨੇ ਮੇਰੇ ਕੋਲ ਆਏ। ਇਹਨਾਂ ਨੇ ਮੈਨੂੰ ਦੱਸਿਆ ਵੀ ਜੋ ਵੀ ਨਾ ਮੁਹੱਲਾ ਰਿਸ਼ੀ ਇੱਥੇ ਬਾਪੂ ਲਾਲ ਬਾਦਸ਼ਾਹ ਡੇਰੇ ਬਹੁਤ ਜ਼ਿਆਦਾ ਘਪਲੇ ਹੋ ਰਹੇ ਆ।
ਕਿਸ ਤਰ੍ਹਾਂ ਦੇ?
ਯਾਨੀ ਕਿ ਬਾਬਾ ਜੀ ਦੇ ਗੱਲੇ ਚੋਂ ਕਿਸੇ ਨੂੰ ਸੋਨਾ ਪਾਈ ਜਾ ਰਹੇ ਆ, ਸਬਜ਼ੀਆਂ ਵਿੱਚੋਂ। ਆਪ ਹੀ ਪ੍ਰਧਾਨ ਆਪਣੀ ਹੀ ਦੁਕਾਨ ਦੀ ਸਬਜ਼ੀ ਦੁਕਾਨ ਆ, ਆਪ ਹੀ ਸਬਜ਼ੀ ਭੇਜਣ ਵਾਲਾ, ਆਪ ਹੀ ਸਾਈਨ ਕਰਨ ਵਾਲਾ, ਆਪ ਹੀ ਬਿੱਲ।
ਆਪ ਹੀ ਬਿੱਲ।
ਠੀਕ ਆ ਜੀ। ਔਰ ਇੱਕ ਨਹੀਂ, ਸਬਜ਼ੀ ਵੀ 4 ਗੁਣਾ ਜ਼ਿਆਦਾ ਯਾਨੀ ਕਿ ਪੈਸੇ ਲਾਏ ਜਾ ਰਹੇ ਆ।
ਮਤਲਬ ਸਬਜ਼ੀ ਦਾ ਹੀ ਹੈ?
ਸਾਰੇ ਜੀ, ਸਾਰੇ ਆਲ ਓਵਰ।
ਬਹੁਤ ਹਰ ਚੀਜ਼ ਚੋਂ ਕਮਿਸ਼ਨ।
ਦੇਖੋ, ਮੈਂ ਖੁਦ ਆਪ 15 ਸਾਲ ਉੱਥੇ ਗਜਾ ਕੀਤੀ ਆ। ਜਦੋਂ ਮੇਲਾ ਆਉਂਦਾ ਵਾ, ਅਸੀਂ ਉੱਥੇ ਗਜਾ ਕਰਦੇ ਹੁੰਦੇ ਸੀਗੇ। ਪੂਰੇ ਪੰਜਾਬ ਚੋਂ ਪੱਕੇ ਲੱਗੇ ਹੋਏ, ਕਿਸੇ ਨੇ ਆਟਾ ਦੇਣਾ, ਕਿਸੇ ਨੇ ਕੁਛ ਦੇਣਾ, ਕਿਸੇ ਨੇ ਕੁਛ ਦੇਣਾ। ਉਹ ਸਾਡੇ ਕੋਲ 8-9 ਮਹੀਨੇ ਰਾਸ਼ਨ ਚੱਲਦਾ ਸੀ। ਇਹਨਾਂ ਨੇ ਸਾਰਿਆਂ ਦਾ ਬੰਦ ਕਰਕੇ ਕਹਿੰਦੇ ਅਸੀਂ ਨਹੀਂ ਗਜਾ ਕਰਨੀ ਕਿਸੇ ਕੋਲ, ਅਸੀਂ ਰਾਸ਼ਨ ਨਹੀਂ ਲੈਣਾ। ਪੇਡ ਰਾਸ਼ਨ ਲਿਆਉਣ ਲੱਗ ਪਏ।
ਪੇਡ ਹਰੇਕ ਚੀਜ਼ ਆਉਂਦੀ ਸੀ, ਜਿਹਦੇ ਚੋਂ ਕਮਿਸ਼ਨ ਇਹ ਵੰਡਦੇ ਹੁੰਦੇ ਸੀ ਆਪਸ 'ਚ।
ਕੌਣ ਵੰਡਦੇ ਸੀ?
ਇਹੀ ਕਮੇਟੀ ਮੈਂਬਰ।
ਕੌਣ ਕੌਣ ਆ?
ਪਵਨ ਗਿੱਲ ਆ, ਜਿਹੜੇ ਵੀ ਇਹਨਾਂ ਦੇ ਨਾਲ ਦੇ ਸਾਥੀ ਆ, ਜਿੰਨੇ ਵੀ ਜਿਹਨੇ ਕਮੇਟੀ ਮੈਂਬਰ ਆ, ਤੁਹਾਨੂੰ ਸਾਰੀ ਲਿਸਟ ਦੇ ਦੇਵਾਂਗੇ ਕਮੇਟੀ ਮੈਂਬਰਾਂ ਦੀ।
ਤੇ ਚੇਅਰਮੈਨ ਸਾਹਿਬ ਤੋਂ ਵੀ ਜਾਂਦੀ ਸੀ?
ਕਿੰਨੇ ਕੁ ਮੈਂਬਰ ਹੈਗੇ?
ਚੇਅਰਮੈਨ ਹੈ ਜੀ ਹੰਸਰਾਜ ਹੰਸ ਜੀ ਆ।
10 10 10 11ਵਾਂ ਚੇਅਰਮੈਨ।
ਉਹਨਾਂ ਤੋਂ ਵੀ ਜਾਂਦੀ ਕਮਿਸ਼ਨ?
ਬਿਲਕੁਲ ਜਾਂਦੀ ਹੋਊਗੀ ਜੀ, ਇਹ ਤਾਂ ਉਹਨਾਂ ਨੂੰ ਪੁੱਛਣਾ ਪੈਣਾ ਹੁਣ ਜੀ।
ਇੱਕ ਇੱਥੇ ਜਿਹੜਾ ਕੰਪਲੇਂਟ 'ਚ ਬੀਬੀ ਵਿਧਾਇਕਾ ਦਾ ਜਿਹੜਾ ਜ਼ਿਕਰ ਕੀਤਾ ਹੈ, ਦੱਸਿਆ ਵੀ ਹੈ ਤੁਸੀਂ ਕਿ ਉਹਨਾਂ ਨਾਲ ਜਦੋਂ ਮਿਲਦੇ ਆ, ਉਹਦੇ ਬਾਅਦ ਤਾਲਮੇਲ ਵੱਧਦਾ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਹੋਰ ਜ਼ਿਆਦਾ ਕ੍ਰੀਏਟ ਹੁੰਦੀ ਹੈ।
ਹਾਂਜੀ। ਜੀ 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 ਜੀ। ਮੈਂ ਕਿਹਾ ਜੀ, ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਦਰਬਾਰ ਤੇ ਇੱਕ ਮੱਥਾ ਟੇਕਣ ਪਹਿਲਾਂ ਆਉਂਦੇ ਹੁੰਦੇ ਸੀ, ਬਾਅਦ ਵਿੱਚ ਉਹਨਾਂ ਦਾ ਇੰਟਰਫੇਰੈਂਸ ਇੰਨਾ ਵੱਧ ਗਿਆ, ਜਿਹੜੇ ਉੱਥੇ ਸਾਡੇ ਦੁਕਾਨਾਂ ਵਾਲੇ ਆ, ਗਰੀਬ ਤਬਕਾ ਬੈਠਾ, ਉਹਨਾਂ ਨੂੰ ਆ ਕੇ ਧਮਕੀਆਂ ਦੇਣ ਲੱਗ ਪਏ, ਵਿੱਚ ਦੀ ਕੰਧ ਕਰ ਦੇਵਾਂ, ਤੁਹਾਡੇ ਤੇ ਪਰਚੇ ਪਾ ਦੇਵਾਂਗੇ, ਝੂਠੇ ਪਰਚੇ ਪਾ ਦੇਵਾਂਗੇ, ਤੁਹਾਡੇ ਤੇ ਇੱਦਾਂ ਕਰ ਦੇਵਾਂ। ਹੁਣ ਜਿੱਦਣ ਇਹਨਾਂ ਨੇ ਬਰਸੀ ਦੀ ਪ੍ਰੈਸ ਕਾਨਫਰੰਸ ਕੀਤੀ ਆ, ਉੱਥੇ ਮੇਰੇ ਘਰ ਦੇ ਬਾਹਰ ਭਾਜੀ ਪੁਲਿਸ ਦੀ ਬੱਸ ਲਾਉਣ ਦਾ ਕੀ ਮਤਲਬ ਸੀ ਗਲੀ ਦੇ ਬਾਹਰ, ਜਿਹਨਾਂ ਵਿੱਚ ਡੰਡੇ, ਬੰਦੂਕਾਂ, ਛਤਰੇ, ਕੀ ਕੁਛ ਇਹਨਾਂ ਦੇ ਜਿੱਦਾਂ ਹੁੰਦੀ ਆ ਨਾ।
ਕੀ ਲੱਗਦਾ ਹੈ ਕਿ ਡੇਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼?
ਡੇਰੇ ਤੇ ਕਬਜ਼ਾ ਤਾਂ ਦੇਖੋ ਆਲਰੇਡੀ ਕੁਛ ਵੀ ਕਹਿ ਸਕਦੇ ਆਪਾਂ ਉਸ ਚੀਜ਼ ਨੂੰ, ਪਰ ਉਹ ਤਾਂ ਇਸ ਟਾਈਮ ਪਾਵਰ 'ਚ ਆ।
ਤੁਸੀਂ ਦੱਸਣਾ ਹੈ।
ਦੇਖੋ ਉਹ ਪਾਵਰ 'ਚ ਆ, ਪਾਵਰ 'ਚ ਆ। ਮੈਂ ਤਾਂ ਇੱਕ ਛੋਟਾ ਜਿਹਾ ਫਕੀਰ ਹਾਂ ਜੀ, ਠੀਕ ਆ, ਬਾਪੂ ਲਾਲ ਬਾਦਸ਼ਾਹ ਨੂੰ ਮੰਨਣ ਵਾਲਾ। ਮੈਂ ਪਹਿਲੋਂ ਵੀ ਸੇਵਾ 'ਚ ਸੀ, ਹੁਣ ਵੀ ਸੇਵਾ 'ਚ ਆ, ਮੈਂ ਗਾਂਹ ਵੀ ਸੇਵਾ 'ਚ ਹੀ ਰਹਿਣਾ। ਮੇਰੇ ਉੱਥੇ ਜਾਣ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਆ ਵੀ ਕਿਤੇ ਲੋਕ ਇਹਨੂੰ ਨਾ ਜ਼ਿਆਦਾ ਪਸੰਦ ਕਰਦੇ ਹੋਣ ਜਾਂ ਇਹਨੂੰ ਉੱਥੇ ਇਹ ਦਰਬਾਰ ਤੇ ਕੋਈ ਆਪਣੇ ਆਪ ਨੂੰ ਨਾ ਸ਼ੋਅ ਕਰ ਦੇਵੇ। ਜੇ ਮੈਨੂੰ ਉਹਨੇ ਲੈ ਕੇ ਜਾਣਾ ਤਾਂ ਕੋਈ ਰੋਕ ਨਹੀਂ ਸਕਦਾ, ਠੀਕ ਆ ਜੀ, ਇਹ ਉਸ ਮਾਲਕ ਦੀ ਮਰਜ਼ੀ ਆ।
ਬੀਬੀ ਦੇ ਖਿਲਾਫ ਕੋਈ ਐਵੀਡੈਂਸ ਹੈ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈਗਾ ਜੀ।
ਨਹੀਂ, ਤੁਸੀਂ ਨਾਮ ਇੱਕ ਕੰਪਲੇਂਟ 'ਚ ਲਿਖਾਇਆ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਤੇ ਕਿਸ ਬਿਹਾਫ ਤੇ ਤੁਸੀਂ ਕੰਪਲੇਂਟ?
ਐਵੀਡੈਂਸ ਨਹੀਂ, ਅਸੀਂ ਤਾਂ ਇਸ ਬਿਹਾਫ ਤੇ ਦਿੱਤੀ, ਪਰ ਉਹਨਾਂ ਦਾ ਇੰਟਰਫੇਰੈਂਸ ਬਹੁਤ ਆ, ਡੇਰੇ 'ਚ ਇੰਟਰਫੇਰੈਂਸ ਬਹੁਤ ਆ। ਹੁਣ ਜਿੱਦਣ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਪਹਿਲੋਂ ਬਰਸੀ ਦੀ ਮੀਟਿੰਗ ਅਸੀਂ ਕੀਤੀ ਆ, ਸਾਡੇ ਇਹਨਾਂ ਨੇ ਕੀਤੀ, ਹਰਮਿੱਤਰ ਸੋਧੀ ਜੀ ਨੇ, ਪੁਰਸ਼ੋਤਮ ਲਾਲ ਬਿੱਟੂ ਜੀ ਨੇ। ਬਾਅਦ ਵਿੱਚ ਹੰਸਰਾਜ ਨੂੰ ਇਹਨਾਂ ਨੇ ਕੌਨਫੀਡੈਂਸ ਪਹਿਲੋਂ ਲੈ ਕੇ ਮੀਟਿੰਗ ਕੀਤੀ, ਬਾਅਦ ਵਿੱਚ ਉੱਥੇ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦੇ, ਉਹਨਾਂ ਦੀ ਪਾਰਟੀ ਦੇ ਬੰਦੇ ਆ ਜਾਂਦੇ ਆ। ਉਹ ਹਾਂਜੀ,
ਸਾਂਸਦ ਦਾ ਕੀ ਕਹਿਣਾ? ਤੁਹਾਡੇ ਚੇਅਰਮੈਨ ਸਾਹਿਬ ਦਾ ਕੀ ਕਹਿਣਾ?
ਕੁਛ ਨਹੀਂ ਜੀ, ਉਹ ਤਾਂ ਹੁਣ ਤੁਸੀਂ ਬਾਅਦ ਵਿੱਚ ਕਹੋਗੇ, ਉਹ ਤਾਂ ਉਹਨਾਂ ਵੱਲ ਹੀ ਆ। ਉਹਨੇ ਸਾਫ਼ ਕਹਿਤਾ, ਕਹਿੰਦਾ ਜੀ ਇੱਥੇ ਕੋਈ ਘਪਲਾ ਨਹੀਂ ਹੋਇਆ ਇੱਥੇ। ਉਹ
ਇੱਕ ਦੀ ਬਿਲਡਿੰਗ ਉਹਨਾਂ ਦੇ ਵੱਲੋਂ ਬਣਾ, ਕਾਹਦੀ ਬਿਲਡਿੰਗ ਬਣਾ ਰਹੇ?
ਬਿਲਡਿੰਗ ਉਹਨਾਂ ਵੱਲੋਂ ਬਣਾਈ ਆ ਤੁਹਾਨੂੰ ਉਹਨਾਂ ਨੇ।
ਹੋਟਲ ਬਣਾ ਰਹੇ?
ਨਹੀਂ ਨਹੀਂ, ਉਹਨਾਂ ਨੇ ਬਿਲਡਿੰਗ ਆਪ ਆਪਣੇ ਰਹਿਣ ਲਈ ਬਣਾਈ ਆ, ਮਹਿਲ, ਉਹ 'ਚ ਲਗਜ਼ਰੀ ਬੈੱਡ ਲੱਗੇ ਆ, ਤੁਹਾਨੂੰ ਵੀਡੀਓ ਦਿਖਾਉਂਦੇ ਆ, ਉਹਨੇ ਹੋਟਲ ਟਾਈਪ ਇੱਕ ਵੀਡੀਓ ਬਣਾਈ ਆ, ਠੀਕ ਆ ਜੀ। ਜਦ ਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਦਾ ਬਹੁਤ ਕੁਛ ਅਜੇ ਉਸਾਰੀ ਹੋਣ ਵਾਲੀ ਆ, ਉੱਥੇ ਸੰਗਤ ਦੇ ਬਹਿਣ ਨੂੰ ਤਾਂ ਹੈ ਹੀ ਨਹੀਂ ਕੋਈ ਹਾਲ, ਸੰਗਤ ਦੇ ਬਹਿਣ ਨੂੰ ਹੋਵੇ ਕੋਈ ਲੰਗਰ ਘਰ, ਸ਼ੈੱਡ ਕੱਲੀ ਬਣੀ ਆ ਉੱਥੇ, ਸਿਰਫ ਚਾਹ ਦਾ ਆ ਜਾਂ ਰੋਟੀ ਲੰਗਰ ਪਾਣੀ, ਵੱਡੀ ਸ਼ੈੱਡ ਆ।
ਠੀਕ ਹੈ, ਹੁਣ ਤੁਸੀਂ ਪੁਲਿਸ ਅਫਸਰਾਂ ਨੂੰ ਮਿਲ ਕੇ ਆਏ, ਕੰਪਲੇਂਟ ਦੇ ਕੇ ਆਏ, ਪੁਲਿਸ ਅਫਸਰਾਂ ਦਾ ਕੀ ਕਹਿਣਾ, ਇਹ ਦੱਸ।
ਨਹੀਂ, ਉਹ ਤਾਂ ਕਹਿੰਦੇ ਜੀ ਜੋ ਵੀ ਹੋਊਗਾ ਅਸੀਂ ਤੁਹਾਡੇ ਨਾਲ ਆ, ਕੋਈ ਨਹੀਂ। ਅਸੀਂ ਤਾਂ ਸਿਰਫ ਇੱਕ ਇਸ ਕਰ ਰਹੇ, ਅਸੀਂ ਡਰ ਦੇ ਮਾਹੌਲ 'ਚ ਆ, ਕੱਲ ਨੂੰ ਸਾਡੇ ਤੇ ਕੋਈ ਨਾ ਕੋਈ ਝੂਠੇ ਪਰਚੇ, ਗਲਤ ਪਰਚੇ, ਜਾਂ ਸਾਡੇ ਜਿੰਨੇ ਵੀ ਨਾਲ ਸਾਡੇ ਚੱਲੇ ਆ ਰਹੇ ਬੱਚਿਆਂ ਦੇ, ਜਾਂ ਸਾਡੇ ਭਰਾ ਜਿੰਨੇ ਵੀ ਸਾਡੇ ਚੱਲੇ ਦੁਕਾਨਦਾਰ ਆ ਜਾਂ ਹੋਰ ਆ, ਉਹਨਾਂ ਦੇ ਕੋਈ ਝੂਠਾ ਪਰਚਾ ਨਾ ਪਵੇ।
ਇੱਕ ਜਿਹੜਾ ਜੁਐਲਰੀ ਦਾ ਤੁਸੀਂ ਦੱਸਿਆ, ਉਹਦਾ ਕਿੰਨਾ ਕੁ ਜਿਹੜਾ ਹੈਗਾ ਹੇਰ ਫੇਰ ਲੱਗਦਾ ਤੁਹਾਨੂੰ?
8.5 ਲੱਖ ਰੁਪਏ ਦੀ ਜੁਐਲਰੀ ਪਈ ਆ ਜੀ, ਸਾਨੂੰ ਨਹੀਂ ਪਤਾ ਉਹ ਕਿਹਨੂੰ ਪਈ ਆ। ਉਹਦੇ 'ਚ ਇੱਕ ਸਿਰਫ ਵੀਡੀਓ ਆ ਜਿਹਦੇ ਵਿੱਚ 3,53,000 ਤੇ 34 ਰੁਪਏ ਦਾ ਬਿੱਲ ਆ, ਜਿਹ 'ਚ ਹੰਸਰਾਜ ਹੰਸੀ ਨੂੰ YouTube ਤੇ ਵੀਡੀਓ ਆ, ਚੱਲਦੇ ਮੇਲੇ ਦੇ ਵਿੱਚ ਉਹਨਾਂ ਦੇ ਬ੍ਰੈਸਲੇਟ ਪਾਇਆ ਜਾਂਦਾ ਕਮੇਟੀ ਵੱਲੋਂ, ਔਰ ਕਮੇਟੀ ਮੈਂਬਰ ਆਪ ਮੌਜੂਦਾ ਹੈ।
ਕਮੇਟੀ ਵੱਲੋਂ।
ਉਹ ਵੀਡੀਓ ਅਸੀਂ ਤੁਹਾਨੂੰ ਦਵਾਂਗੇ, ਠੀਕ ਹੈ ਜੀ। ਹੰਸਰਾਜ ਹੰਸੀ ਤਾਂ ਕਈ ਵਾਰੀ ਕਹਿ ਚੁੱਕੇ ਆ ਮੈਂ ਇਸ ਡੇਰੇ ਤੇ ਗੱਦੀ ਨਸ਼ੀਨ ਨਹੀਂ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਾਂ ਤਾਂ ਉਹ ਦਰਬਾਰ ਨੂੰ ਛੱਡ ਜਾਣ ਤੇ ਜਾਂ ਫਿਰ ਬਿਲਕੁਲ ਹੀ ਆ ਕੇ ਬੈਠ ਜਾਣ, ਠੀਕ ਹੈ ਜੀ। ਜੇ ਤਾਂ ਕਿਸੇ ਕਦੇ ਹੁੰਦੇ ਆ ਡਰ ਦੇ ਮਾਹੌਲ ਨਾਲ, ਉਹ ਜਿੰਦੇ ਲਾਤੇ ਉੱਥੇ, ਕਮਰਿਆਂ ਨੂੰ ਜਿੰਦੇ ਲਾਤੇ, ਇਹ ਵੀ ਗੁੰਡਾਗਰਦੀ ਉੱਥੇ ਕਰ ਰਹੇ ਆ ਕਮਰਿਆਂ ਨੂੰ।
ਜੰਦੇ ਲਾਉਣ ਦਾ ਕਾਰਨ ਕੀ ਹੈ?
ਕਾਰਨ ਵੀ ਅਸੀਂ ਬਹਿ ਨਾ ਸਕੀਏ,
ਅੱਛਾ,
ਬਹਿ ਨਾ ਸਕੀਏ, ਠੀਕ ਆ ਜੀ, ਉਹ ਤੇ ਬਹਿ ਨਾ ਸਕੀਏ। ਇੱਕ ਉੱਥੇ ਇਹਨਾਂ ਨੇ ਕੀ ਕੀਤਾ, ਜਦੋਂ ਪੱਥਰ ਲਾਇਆ, ਪੱਥਰ ਨੂੰ ਲੁਕਾਉਣ ਦੇ ਲਈ, ਘਟੀਆ ਪੱਥਰ ਸੀ ਉਹ, ਉੱਥੇ 2.5 ਲੱਖ ਰੁਪਏ ਦਾ ਮੈਟ ਵਿਛਾਤਾ।
ਇੱਕ ਮਹੀਨੇ ਬਾਅਦ ਮੈਟ ਚੱਕ ਕੇ ਬਾਹਰ।
ਇੱਕ ਮਹੀਨੇ ਬਾਅਦ ਉਹ ਮੈਟ ਚੱਕ ਕੇ ਬਾਹਰ ਮਾਰਿਆ।
ਮਤਲਬ ਸੰਗਤਾਂ ਦਾ ਪੈਸਾ ਕਿਤੇ ਨਾ
ਪੈਸਾ, ਹਾਂ।
ਅਸੀਂ ਤਾਂ ਇਹ ਕਹਿੰਦੇ ਆ ਵੀ ਉਹ
ਕਿਤੇ ਖਰਾਬ ਕਰ ਰਹੇ ਹੋ
ਉਹ
ਬਾਪੂ ਲਾਲ
ਤੁਸੀਂ ਕਹਿ ਰਹੇ ਹੋ।
ਤੁਸੀਂ ਸਵੇਰ ਨੂੰ ਅਸੀਂ ਤੁਹਾਡਾ ਖਰਚਾ ਵੀ ਦੇਵਾਂਗੇ ਜੇ ਤੁਸੀਂ ਆਉਣਾ ਚਾਹੁੰਦੇ ਤੇ ਤੁਸੀਂ ਆਣ ਕੇ ਉਹ ਮੈਟ ਵੀ ਦੇ ਸਕਦੇ, ਹੱਲ ਵੀ ਦੇ ਸਕਦੇ, ਸਭ ਕੁਝ ਦਿਖਾਵਾਂਗੇ ਤੁਹਾਨੂੰ।
ਤੁਸੀਂ ਕਹਿ ਰਹੇ ਹੋ, ਮਤਲਬ ਤੁਸੀਂ ਕਹਿ ਰਹੇ ਹੋ ਸੰਗਤਾਂ ਦਾ ਪੈਸਾ ਵਿਅਰਥ ਜਾ ਰਿਹਾ।
ਵਿਅਰਥ ਜਾ ਰਿਹਾ।
10-10 ਰੁਪਏ ਲੋਕ ਚਾੜ ਰਹੇ ਗਰੀਬ ਦੇ।
ਸਾਡੀ ਕੋਈ ਗੱਲੇ ਦੀ ਲੜਾਈ ਨਹੀਂ ਕੁਝ ਵੀ ਹੈਗੀ, ਠੀਕ ਆ। ਅਸੀਂ ਇਹ ਕਹਿੰਦੇ ਆ ਕਮੇਟੀ ਬਦਲੀ ਜਾਵੇ। ਹੰਸ ਜੀ ਨੂੰ 3 ਵਾਰੀ ਇਹ ਬੰਦੇ ਮਿਲੇ ਆ ਵੀ ਕਮੇਟੀ ਬਦਲ ਦਿਓ, ਕਮੇਟੀ ਬਦਲ ਦਿਓ, ਹਨਾ। ਲਾਸਟ ਵਿੱਚ ਇਹਨਾਂ ਨੂੰ ਕਹਿ ਰਹੇ ਆ ਉਹ ਨਿਕਲਣੇ ਨਹੀਂ। ਹਰੀਮਿੱਤਰ ਸੋਂਧੀ ਜੀ ਨੇ ਉਹ ਵੀਡੀਓ ਆਡੀਓ ਵੀ ਸਾਡੇ ਕੋਲ ਹੈਗੀ ਆ, ਤੁਹਾਨੂੰ ਉਹ ਵੀ ਦਵਾਂਗੇ। ਕਹਿੰਦੇ ਉਹ ਨਿਕਲਣੇ ਨਹੀਂ ਹੈਗੇ, ਤੁਹਾਨੂੰ ਤੁਸੀਂ ਉਹਦੇ ਵਿੱਚ ਐਡੀਸ਼ਨਲ ਤੁਸੀਂ ਮੈਂਬਰ ਪਾ ਲਓ। ਇਹ ਕਹਿੰਦੇ ਸਾਈਂ ਜੀ ਇਦਾਂ ਨਾ ਕਹੋ ਤੁਸੀਂ ਵੀ ਜਿਹੜੀ ਗੱਲ ਆਪਾਂ ਜਦ ਉਹਨਾਂ ਦੇ ਕਰਪਸ਼ਨ ਉਹਨਾਂ ਦੇ ਸਾਹਮਣੇ ਆ ਗਈ ਆ, ਫਿਰ ਤੁਸੀਂ ਕਿਉਂ ਨਹੀਂ ਕਹਿੰਦੇ, ਫਿਰ ਦੁਨੀਆ ਨੂੰ ਰੌਲਾ ਪਾਓ। ਕਹਿੰਦੇ ਆ ਤੁਸੀਂ ਦੁਨੀਆ ਨੂੰ ਰੌਲਾ ਪਾਓ ਫਿਰ, ਠੀਕ ਆ ਜੀ। ਜਿਹੜੇ ਅੰਦਰ ਅਕਾਊਂਟਸ ਦੇਖਦੇ ਆ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਕੋਲ ਚੈੱਕਾਂ ਦੇ ਸਾਈਨ ਕਰਾ ਰਿਹਾ। ਇਹਨਾਂ ਦੇ ਹੀ ਇੱਕ ਸੰਵਿਧਾਨ ਜਿਹੜਾ ਇਹਨਾਂ ਨੇ ਇੱਕ ਡੀਡ ਬਣੀ ਆ ਕਮੇਟੀ ਦੀ, ਉੱਥੇ ਇੱਕ ਲਿਖਿਆ ਵੀ 10,000 ਤੋਂ ਵੱਧ ਪਾਵਰ ਹੈ ਨਹੀਂ।
ਜਿਹੜੇ ਮੈਂਬਰ ਹੈ, ਮੈਂਬਰ ਕਿੰਨੇ ਕੁ ਹੈ?
11 ਮੈਂਬਰ ਆ ਜੀ ਇਹ।
ਅੱਛਾ, ਤੇ ਚੇਅਰਮੈਨ?
ਹਾਂਜੀ। ਹੰਸਰਾਜ ਹੰਸ ਜੀ ਆ, ਠੀਕ ਆ ਜੀ, ਪ੍ਰਧਾਨ ਪਵਨ ਗਿੱਲ ਆ, ਤੇ ਬਾਕੀ ਹੋਰ ਵੀ ਹੈਗੇ ਆ ਸਾਡੇ ਸ਼ਹਿਰ ਦੇ ਆ,
ਠੀਕ ਹੈ, ਠੀਕ ਹੈ।
ਬਾਕੀ ਸਾਰੇ ਸ਼ਹਿਰ ਦੇ ਬੰਦੇ ਆ ਜਿਹੜਾ ਲੋਕਾਂ ਹੈ।
ਸ਼ਹਿਰ ਦੇ ਬੰਦੇ ਆ। ਨਹੀਂ ਜੀ, ਉਹਨਾਂ ਦੇ ਆਪਣੇ ਬੰਦੇ ਪਾਰਟੀ ਦੇ ਆ।
ਨਾ ਨਾ ਨਾ, ਉਹ ਤਾਂ ਉਹਨਾਂ ਨੂੰ ਆਪਣੀ ਚੋਰ ਮੰਡਲੀ ਇਕੱਠੀ ਕੀਤੀ।